ਹੈਲੋ ਦੋਸਤੋ, ਮੇਰੀ ਮੰਮੀ ਨੇ ਬਣਾਈ ਸੀ ਅੰਗੀਠੀ ਤੇ ਇੱਕ ਪੂਰੀ ਹੋ ਗਈ ਸੀ, ਉੱਪਰ ਮੰਮੀ ਉਹ ਲਾ ਰਹੀ ਸੀ ਉਹਦੇ ਪੜਾਵੇ ਜੇ, ਤੇ ਇੱਕ ਇੱਧਰਲੀ ਸਾਈਡ ਮੰਮਾ ਨੇ ਹੋਰ ਸ਼ੁਰੂ ਕੀਤੀ ਸੀ ਨੀਚੇ ਤੋਂ। ਮਿੱਟੀ ਦੀ ਬਣਾਈ ਹੈ ਇਹ ਤੇ ਬਹੁਤ ਹੀ ਸੋਹਣੀ ਹੈ, ਲੱਗਦੀ ਹੈ ਰੱਖੀ ਹੋਈ, ਤੇ ਇਹਦੇ ਵਿੱਚ ਰੋਟੀ ਵਗੈਰਾ ਵੀ ਵਧੀਆ ਬਣਦੀ ਹੈ, ਅੱਗ ਵਧੀਆ ਮਚਾਈ ਜਾਂਦੀ ਹੈ ਇਹਦੇ ਵਿੱਚ। ਕਿਤੇ ਵੀ ਇਹਨੂੰ ਚੱਕ ਕੇ ਤੁਸੀਂ ਰੱਖ ਸਕਦੇ ਹੋ ਆਰਾਮ ਨਾਲ ਛਾਂ ਦੇ ਵਿੱਚ, ਗਰਮੀਆਂ ਦੇ ਵਿੱਚ ਧੁੱਪ ਛਾਂ 'ਚ ਰੱਖ ਕੇ ਕਿਤੇ ਵੀ ਰੱਖ ਕੇ ਰੋਟੀ ਬਣਾ ਸਕਦੇ ਹੋ ਤੇ ਰੋਟੀ ਵੀ ਵਧੀਆ ਬਣਦੀ ਹੈ ਤੇ ਉਂਝ ਵੀ। ਬਸ ਕੰਪਲੀਟ ਹੋ ਗਈ ਸੀ ਇਹ। ਬਸ ਥੋੜ੍ਹੀ ਜਿਹੀ ਰਹਿ ਗਈ। ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਵੇਂ ਬਣੀ ਹੈ, ਸੋਹਣੀ ਬਣੀ ਹੈ। ਵੇ ਮੰਮੀ ਨੇ ਦੋ ਤਿੰਨ ਬਣਾਈਆਂ ਨੇ ਪਹਿਲਾਂ ਵੀ ਤੇ ਕਿਸੇ ਗੁਆਂਢੀਆਂ ਦੀ ਵੀ ਬਣਾਈ ਹੈ। ਇਹ ਇੱਕ ਹੋਰ ਬਣਾ ਰੱਖੀ ਹੈ। ਪਹਿਲਾਂ ਹੀ ਬਣਾ ਕੇ ਰੱਖ ਲੈਂਦੀ ਹੈ ਮੰਮੀ ਵੀ ਚੱਲ ਕਈ ਵਾਰੀ ਇੱਕ ਟੁੱਟ ਜਾਂਦੀ ਹੈ ਤਾਂ ਦੂਜੀ ਲਾਈ ਜਾਂਦੀ ਹੈ, ਇਸ ਲਈ ਪਹਿਲਾਂ ਹੀ ਮੰਮੀ ਇੱਕ ਤਿਆਰ ਕਰਕੇ ਰੱਖ ਦਿੰਦੀਆਂ ਨੇ ਮਿੱਟੀ ਨਾਲ। ਤਾਂ ਹੁਣ ਥੋੜ੍ਹੀ ਜਿਹੀ ਸਫਾਈ ਕਰ ਦੂਗੀ ਉਹਦੇ ਆਲੇ ਦੁਆਲੇ ਕਿਤੋਂ ਸਫਾਈ ਕਰਕੇ। ਆ ਦੇਖੋ, ਤਵਾ ਰੱਖ ਕੇ ਦੇਖਿਆ ਸੀ ਉੱਪਰ ਵੀ ਪੜਾਵੇ ਸਹੀ ਨੇ, ਉੱਚੇ ਨੀਵੇਂ ਤਾਂ ਨਹੀਂ ਹੈਗੇ।